ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, stories classic ਵਿੱਚ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਵੀ ਬਹੁਤ ਜ਼ਿਆਦਾ ਪਸੰਦ ਆਵੇਗੀ। ਮੇਰੀ ਪਤਨੀ ਸਿਰਫ ਦਸਵੀਂ ਪਾਸ ਸੀ, ਫਿਰ ਵੀ ਉਹਨਾਂ ਔਰਤਾਂ ਦਾ ਇਲਾਜ ਕਰਦੀ ਸੀ ਜਿਨ੍ਹਾਂ ਔਰਤਾਂ ਨੂੰ ਬੱਚੇ ਨਹੀਂ ਹੁੰਦੇ ਸਨ ਅਤੇ ਇਸ ਦੇ ਲਈ ਉਸਨੇ ਛੱਤ ਦੇ ਉੱਪਰ ਆਪਣਾ ਕਲੀਨਿਕ ਖੋਲ੍ਹਿਆ ਹੋਇਆ ਸੀ ਅਤੇ ਉਹ ਜਿਸ ਵੀ ਬਾਂਝ ਔਰਤ ਦਾ ਇਲਾਜ ਕਰਦੀ ਸੀ, ਉਹ ਪ੍ਰੈਗਨੈਂਟ ਹੋ ਜਾਂਦੀ ਸੀ। ਮੈਂ ਥੱਲੇ ਕਾਊਂਟਰ 'ਤੇ ਕੰਮ ਕਰਦਾ ਸੀ। ਉਸਨੇ ਮੈਨੂੰ ਕੜਕ ਸ਼ਬਦਾਂ ਵਿੱਚ ਕਿਹਾ ਸੀ ਕਿ ਤੁਸੀਂ ਉੱਪਰ ਬਿਲਕੁਲ ਵੀ ਨਹੀਂ ਆਓਗੇ, ਕਿਉਂਕਿ ਉੱਪਰ ਔਰਤਾਂ ਦਾ ਇਲਾਜ ਹੁੰਦਾ ਹੈ ਅਤੇ ਉਸਦੀ ਇਹ ਗੱਲ ਮੈਂ ਮੰਨ ਵੀ ਲਈ, ਕਿਉਂਕਿ ਇਸ ਨਾਲ ਸਾਨੂੰ ਬਹੁਤ ਪੈਸਾ ਮਿਲਦਾ ਸੀ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਕਿ ਛੱਤ ਦੇ ਉੱਪਰ ਸਿਰਫ ਉਹ ਔਰਤ ਹੀ ਜਾ ਸਕਦੀ ਹੈ ਜਿਸ ਨੇ ਬੁਰਕਾ ਪਹਿਨਿਆ ਹੋਇਆ ਹੁੰਦਾ ਸੀ। ਮੈਨੂੰ ਮੇਰੀ ਪਤਨੀ 'ਤੇ ਸ਼ੱਕ ਹੋਣ ਲੱਗਿਆ ਅਤੇ ਇੱਕ ਦਿਨ ਮੈਂ ਬੁਰਕਾ ਪਹਿਨ ਕੇ ਛੱਤ ਉੱਪਰ ਚਲਾ ਗਿਆ ਅਤੇ ਸਾਹਮਣੇ ਜੋ ਦੇਖਿਆ, ਮੈਂ ਹੈਰਾਨ ਰਹਿ ਗਿਆ, ਕਿਉਂਕਿ ਮੇਰਾ ਨਾਮ ਪ੍ਰਵੀਨ ਹੈ। ਸਾਡੀ ਆਰਥਿਕ ਪਰਿਸਥਿਤੀ ਚੰਗੀ ਨਹੀਂ ਸੀ, ਇਸ ਲਈ ਸਾਡਾ ਗੁਜ਼ਾਰਾ ਬੜੀ ਹੀ ਮੁਸ਼ਕਲ ਨਾਲ ਹੁੰਦਾ ਸੀ। ਮੈਂ ਪੜ੍ਹਿਆ ਲਿਖਿਆ ਸੀ, ਪਰ ਮੇਰੇ ਕੋਲ ਕੋਈ ਨੌਕਰੀ ਨਹੀਂ ਸੀ ਅਤੇ ਮੇਰੀ ਪਤਨੀ ਸਿਰਫ ਦਸਵੀਂ ਪਾਸ ਸੀ। ਪਤਾ ਨਹੀਂ ਕਿਵੇਂ ਮੇਰੀ ਪਤਨੀ ਨੇ ਦਿਮਾਗ ਲਗਾਇਆ ਅਤੇ ਉਸਨੇ ਛੱਤ ਉੱਪਰ ਆਪਣਾ ਇੱਕ ਕਲੀਨਿਕ ਸ਼ੁਰੂ ਕੀਤਾ, ਜਿੱਥੇ ਉਹ ਉਹਨਾਂ ਬਾਂਝ ਔਰਤਾਂ ਦਾ ਇਲਾਜ ਕਰਦੀ ਜਿਨ੍ਹਾਂ ਨੂੰ ਬੱਚੇ ਨਹੀਂ ਹੁੰਦੇ ਸੀ। ਸਾਲ ਭਰ ਤੱਕ ਤਾਂ ਕੋਈ ਜ਼ਿਆਦਾ ਨਹੀਂ ਆਉਂਦਾ ਸੀ। ਉਸ ਇੱਕ ਸਾਲ ਵਿੱਚ ਉਸ ਕੋਲ ਦੋ ਹੀ ਔਰਤਾਂ ਆਈਆਂ ਸੀ, ਪਰ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਉਹ ਦੋਨੋਂ ਹੀ ਪ੍ਰੈਗਨੈਂਟ ਹੋ ਗਈਆਂ। ਹੌਲੀ-ਹੌਲੀ ਕਲੀਨਿਕ 'ਤੇ ਭੀੜ ਵਧਣ ਲੱਗੀ। ਮੇਰੀ ਪਤਨੀ ਛੱਤ ਉੱਪਰ ਔਰਤਾਂ ਦਾ ਇਲਾਜ ਕਰਦੀ ਅਤੇ ਮੈਂ ਥੱਲੇ ਕਾਊਂਟਰ ਸੰਭਾਲਦਾ ਸੀ। ਇੱਕ ਦਿਨ ਇੱਕ ਪਤੀ ਪਤਨੀ ਸਵੇਰੇ-ਸਵੇਰੇ ਕਲੀਨਿਕ ਪਹੁੰਚੇ। ਮੈਂ ਉਸ ਔਰਤ ਨੂੰ ਉੱਪਰ ਜਾਣ ਲਈ ਕਿਹਾ ਅਤੇ ਉਸ ਦੇ ਪਤੀ ਨੂੰ ਨੀਚੇ ਹੀ ਬੈਠਣ ਵਾਸਤੇ ਕਿਹਾ। ਅੱਧੇ ਘੰਟੇ ਤੋਂ ਉੱਪਰ ਹੋ ਗਿਆ ਸੀ ਉਸ ਦੀ ਪਤਨੀ ਨੂੰ ਉੱਪਰ ਗਿਆ ਹੋਇਆਂ, ਇਸ ਲਈ ਉਸ ਔਰਤ ਦਾ ਪਤੀ ਉੱਪਰ ਜਾਣ ਦੀ ਜਿੱਦ ਕਰਨ ਲੱਗਾ। ਮੈਂ ਉਸ ਨੂੰ ਕਿਹਾ ਕਿ ਉੱਪਰ ਹੋਰ ਵੀ ਔਰਤਾਂ ਹਨ, ਇਸ ਲਈ ਤੁਸੀਂ ਉੱਪਰ ਨਹੀਂ ਜਾ ਸਕਦੇ। ਮੇਰੀ ਪਤਨੀ ਮੈਨੂੰ ਵੀ ਉੱਪਰ ਨਹੀਂ ਜਾਣ ਦਿੰਦੀ। ਇਹ ਸੁਣ ਕੇ ਉਹ ਚੁੱਪ ਕਰਕੇ ਬੈਠ ਗਿਆ। ਫਿਰ ਥੋੜ੍ਹੀ ਦੇਰ ਬਾਅਦ ਦੋ ਔਰਤਾਂ ਬੁਰਕਾ ਪਹਿਨੇ ਹੋਏ ਉੱਪਰ ਛੱਤ 'ਤੇ ਚਲੀਆਂ ਗਈਆਂ। ਕਰੀਬ ਦੋ ਘੰਟੇ ਬਾਅਦ ਉਸ ਵਿਅਕਤੀ ਦੀ ਪਤਨੀ ਹੇਠਾਂ ਆਈ। ਮੈਂ ਧਿਆਨ ਨਾਲ ਦੇਖਿਆ ਤਾਂ ਉਸ ਦੇ ਹੱਥਾਂ ਵਿੱਚ ਕੋਈ ਦਵਾਈ ਨਹੀਂ ਸੀ, ਪਰ ਉਸ ਦੇ ਚਿਹਰੇ 'ਤੇ ਖੁਸ਼ੀ ਜ਼ਰੂਰ ਸੀ। ਦੋਵੇਂ ਪਤੀ ਪਤਨੀ ਉੱਥੋਂ ਚਲੇ ਗਏ। ਕੁਝ ਦੇਰ ਬਾਅਦ ਉਹ ਔਰਤਾਂ ਵੀ ਹੇਠਾਂ ਆ ਗਈਆਂ ਅਤੇ ਚਲੀਆਂ ਗਈਆਂ ਅਤੇ ਉਹਨਾਂ ਦੇ ਪਿੱਛੇ-ਪਿੱਛੇ ਮੇਰੀ ਪਤਨੀ ਰੂਬੀ ਵੀ ਹੇਠਾਂ ਆ ਗਈ। ਉਸਨੇ ਆਪਣੇ ਚਿਹਰੇ ਤੋਂ ਮਾਸਕ ਹਟਾਇਆ ਅਤੇ ਆਪਣੇ ਹੱਥਾਂ ਦੇ ਦਸਤਾਨੇ ਲਾਹ ਕੇ ਕੂੜੇਦਾਨ ਵਿੱਚ ਸੁੱਟ ਦਿੱਤੇ। ਉਸ ਨੂੰ ਦੇਖਿਆ ਤਾਂ ਹਲਕਾ ਜਿਹਾ ਮੁਸਕਰਾਈ। ਜਦੋਂ ਮੈਂ ਪੁੱਛਿਆ ਕਿ ਰੂਬੀ, ਤੂੰ ਤਾਂ ਸਿਰਫ ਦਸਵੀਂ ਪਾਸ ਹੈ, ਫਿਰ ਤੂੰ ਇਹਨਾਂ ਔਰਤਾਂ ਦਾ ਇਲਾਜ ਕਿਵੇਂ ਕਰਦੀ ਹੈ? ਇਸ 'ਤੇ ਉਸਨੇ ਕਿਹਾ ਕਿ ਮੇਰੇ ਲਈ ਇੰਨਾ ਹੀ ਕਾਫੀ ਹੈ ਕਿ ਇਹਨਾਂ ਔਰਤਾਂ ਦੇ ਘਰ ਨੂੰ ਟੁੱਟਣ ਤੋਂ ਬਚਾਇਆ ਹੈ। ਇਹ ਸੁਣ ਕੇ ਮੈਂ ਸ਼ਾਂਤ ਹੋ ਗਿਆ। ਪਤਾ ਨਹੀਂ ਉਹ ਮੇਰੇ ਤੋਂ ਕੀ ਲੁਕਾ ਰਹੀ ਸੀ।
ਆਖਿਰਕਾਰ ਮੈਂ ਉਸ ਦਾ ਪਤੀ ਹਾਂ, ਘੱਟੋ-ਘੱਟ ਮੈਨੂੰ ਤਾਂ ਦੱਸਣਾ ਚਾਹੀਦਾ ਸੀ। ਸ਼ੁਰੂ ਵਿੱਚ ਮੈਂ ਉਸ ਦੇ ਕੰਮ ਵਿੱਚ ਜ਼ਿਆਦਾ ਧਿਆਨ ਨਹੀਂ ਦਿੰਦਾ ਸੀ, ਪਰ ਹੌਲੀ-ਹੌਲੀ ਉਸ ਦਾ ਨਾਮ ਮਸ਼ਹੂਰ ਹੋ ਗਿਆ। ਸ਼ੁਰੂ ਵਿੱਚ ਤਾਂ ਉਹ ਇੱਕ ਜਾਂ ਦੋ ਔਰਤਾਂ ਦਾ ਇਲਾਜ ਕਰਦੀ ਸੀ, ਪਰ ਹੁਣ ਉਹ ਦਿਨ ਵਿੱਚ ਲਗਭਗ ਵੀਹ ਤੋਂ ਪੱਚੀ ਔਰਤਾਂ ਦਾ ਇਲਾਜ ਕਰਦੀ ਹੈ। ਇਕੱਲੀ ਨੂੰ ਇਹ ਸਭ ਸੰਭਾਲਣਾ ਬਹੁਤ ਮੁਸ਼ਕਲ ਹੋ ਰਿਹਾ ਸੀ। ਇਸ ਲਈ ਹੇਠਾਂ ਕਾਊਂਟਰ ਸ਼ੁਰੂ ਕਰਕੇ ਮੈਂ ਉਹਨਾਂ ਦਾ ਬਲੱਡ ਸੈਂਪਲ ਲੈਂਦਾ ਸੀ। ਉਹਨਾਂ ਦੇ ਇਲਾਜ ਵਿੱਚ ਲਗਭਗ ਤਿੰਨ ਤੋਂ ਚਾਰ ਘੰਟੇ ਲੱਗਦੇ। ਮੈਂ ਹਰ ਵਾਰ ਉਸ ਤੋਂ ਪੁੱਛਦਾ ਕਿ ਆਖਿਰ ਇਹਨਾਂ ਸਾਰੀਆਂ ਔਰਤਾਂ ਦਾ ਇਲਾਜ ਕਿਸ ਤਰ੍ਹਾਂ ਕਰਦੀ ਹੈਂ ਅਤੇ ਉਹ ਹਰ ਵਾਰ ਹੱਸ ਕੇ ਟਾਲ ਦਿੰਦੀ। ਮੈਂ ਕਦੇ-ਕਦੇ ਸੋਚਦਾ ਕਿ ਕਲੀਨਿਕ ਵਿੱਚ ਜਦੋਂ ਪੇਸ਼ੈਂਟ ਹੁੰਦੇ ਹਨ ਤਾਂ ਮੇਰਾ ਜਾਣਾ ਮਨ੍ਹਾ ਹੈ, ਪਰ ਜੇਕਰ ਉੱਥੇ ਪੇਸ਼ੈਂਟ ਨਹੀਂ ਵੀ ਹੁੰਦੇ ਤਾਂ ਵੀ ਮੈਨੂੰ ਉੱਥੇ ਜਾਣ ਤੋਂ ਸਖ਼ਤ ਮਨਾਹੀ ਸੀ। ਮੈਂ ਆਪਣੀ ਪਤਨੀ ਨਾਲ ਜ਼ਿਆਦਾ ਸਵਾਲ ਨਹੀਂ ਕਰ ਸਕਦਾ ਸੀ, ਕਿਉਂਕਿ ਮੈਂ ਕਾਫ਼ੀ ਸਾਲਾਂ ਤੋਂ ਬੇਰੁਜ਼ਗਾਰ ਸੀ ਅਤੇ ਉਸ ਦੀ ਕਮਾਈ ਨਾਲ ਹੀ ਘਰ ਚੱਲਦਾ ਸੀ। ਪਹਿਲਾਂ ਤਾਂ ਦੋ ਟਾਈਮ ਦੀ ਰੋਟੀ ਮਿਲਣਾ ਵੀ ਮੁਸ਼ਕਲ ਸੀ ਅਤੇ ਦੋ ਬੱਚਿਆਂ ਦੀ ਜ਼ਿੰਮੇਵਾਰੀ ਉਹ ਅਲੱਗ। ਮੈਂ ਬੇਰੁਜ਼ਗਾਰ ਸੀ, ਇਸ ਲਈ ਉਹ ਮੈਨੂੰ ਵਾਰ-ਵਾਰ ਤਾਅਨੇ ਮਾਰਦੀ ਸੀ। ਕਈ ਵਾਰ ਉਹ ਮੇਰੇ ਨਾਲ ਲੜ ਕੇ ਪੇਕੇ ਚਲੀ ਜਾਂਦੀ ਸੀ। ਫਿਰ ਉਸਨੇ ਆਪ ਹੀ ਕੁਝ ਕਰਨ ਦੀ ਸੋਚੀ। ਇੱਕ ਦਿਨ ਉਹ ਮੇਰੇ ਕੋਲ ਆਈ ਅਤੇ ਮੈਨੂੰ ਕਹਿਣ ਲੱਗੀ ਕਿ ਪ੍ਰਵੀਨ, ਮੈਂ ਛੱਤ ਉੱਪਰ ਇੱਕ ਕਲੀਨਿਕ ਸ਼ੁਰੂ ਕਰਨਾ ਚਾਹੁੰਦੀ ਹਾਂ। ਤਾਂ ਮੈਂ ਕਿਹਾ ਕਿ ਤੂੰ ਤਾਂ ਸਿਰਫ਼ ਦਸਵੀਂ ਪਾਸ ਹੈਂ, ਤੂੰ ਕਲੀਨਿਕ ਕਿਵੇਂ ਸ਼ੁਰੂ ਕਰ ਸਕਦੀ ਹੈਂ? ਉਸਨੇ ਕਿਹਾ, ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ, ਜਿਨ੍ਹਾਂ ਦੇ ਪਤੀ ਬੇਰੁਜ਼ਗਾਰ ਹੁੰਦੇ ਹਨ, ਉਹਨਾਂ ਦੀਆਂ ਪਤਨੀਆਂ ਕੋਈ ਨਾ ਕੋਈ ਰਾਹ ਲੱਭ ਹੀ ਲੈਂਦੀਆਂ ਹਨ। ਮੈਂ ਉੱਥੋਂ ਟੇਢਾ ਮੂੰਹ ਕਰਕੇ ਚਲਾ ਗਿਆ। ਆਖਿਰ ਵਿੱਚ ਉਸਨੇ ਛੱਤ ਉੱਪਰ ਦੋ ਕਮਰੇ ਦਾ ਕਲੀਨਿਕ ਸ਼ੁਰੂ ਕਰ ਦਿੱਤਾ। ਉਸਨੇ ਮੈਨੂੰ ਕਿਹਾ ਕਿ ਜਿਨ੍ਹਾਂ ਔਰਤਾਂ ਦੇ ਬੱਚੇ ਨਹੀਂ ਹੁੰਦੇ, ਮੈਂ ਉਹਨਾਂ ਦਾ ਇਲਾਜ ਕਰਾਂਗੀ। ਸ਼ੁਰੂ-ਸ਼ੁਰੂ ਵਿੱਚ ਮੈਂ ਉਸ ਦਾ ਬਹੁਤ ਮਜ਼ਾਕ ਉਡਾਇਆ, ਪਰ ਉਹ ਇਰਾਦੇ ਦੀ ਪੱਕੀ ਨਿਕਲੀ। ਮੈਂ ਪਹਿਲਾਂ ਇਹੀ ਸਭ ਜਾਣਨ ਵਿੱਚ ਲੱਗਾ ਰਹਿੰਦਾ ਕਿ ਉਹ ਇਹ ਇਲਾਜ ਕਿਵੇਂ ਕਰਦੀ ਹੈ। ਪਰ ਬਾਅਦ ਵਿੱਚ ਮੈਂ ਸੋਚਦਾ, ਜੇਕਰ ਉਹ ਇਹ ਸਭ ਕਰ ਵੀ ਰਹੀ ਹੈ ਤਾਂ ਕਿਸ ਦੇ ਲਈ? ਆਪਣੇ ਹੀ ਘਰ ਦੇ ਲਈ ਨਾ। ਮੇਰੇ ਮਾਤਾ-ਪਿਤਾ ਦੇ ਦੇਹਾਂਤ ਹੋਏ ਨੂੰ ਕਾਫ਼ੀ ਸਮਾਂ ਬੀਤ ਗਿਆ ਸੀ। ਮੇਰੀ ਭੈਣ ਸੀਮਾ ਦੇ ਵਿਆਹ ਨੂੰ ਦਸ ਸਾਲ ਹੋ ਚੁੱਕੇ ਸਨ, ਪਰ ਹੁਣ ਤੱਕ ਉਸ ਦੇ ਕੋਈ ਬੱਚਾ ਨਹੀਂ ਸੀ, ਜਿਸ ਦੇ ਕਾਰਨ ਉਸ ਦਾ ਪਤੀ ਉਸ ਨੂੰ ਬਹੁਤ ਦੁਖੀ ਕਰਦਾ ਸੀ ਅਤੇ ਦੂਜਾ ਵਿਆਹ ਕਰਨ ਦੀ ਧਮਕੀ ਦਿੰਦਾ। ਮੈਂ ਆਪਣੀ ਭੈਣ ਦੇ ਬਾਰੇ ਵਿੱਚ ਆਪਣੀ ਪਤਨੀ ਨਾਲ ਗੱਲ ਕੀਤੀ, ਪਰ ਉਸਨੇ ਅਣਸੁਣੀ ਕਰ ਦਿੱਤੀ। ਖੈਰ, ਉਸ ਦੇ ਪਿੱਛੇ ਵੀ ਇੱਕ ਕਾਰਨ ਸੀ। ਵਿਆਹ ਤੋਂ ਪਹਿਲਾਂ ਸੀਮਾ ਨੇ ਆਪਣੀ ਭਾਬੀ ਦਾ ਬਹੁਤ ਅਪਮਾਨ ਕੀਤਾ ਸੀ। ਉਸ ਨੂੰ ਨਣਦ ਦੇ ਨਾਂ 'ਤੇ ਬਹੁਤ ਤੰਗ ਕੀਤਾ। ਅਤੇ ਮੈਂ ਵੀ ਕਈ ਵਾਰ ਆਪਣੀ ਭੈਣ ਦੀਆਂ ਗੱਲਾਂ ਵਿੱਚ ਆ ਜਾਂਦਾ ਸੀ ਅਤੇ ਆਪਣੀ ਪਤਨੀ 'ਤੇ ਹੱਥ ਚੁੱਕ ਦਿੰਦਾ। ਪਰ ਇਹ ਸਭ ਮੇਰੀ ਪਤਨੀ ਨੂੰ ਚੰਗੀ ਤਰ੍ਹਾਂ ਯਾਦ ਸੀ, ਇਸ ਲਈ ਉਹ ਸੀਮਾ ਦਾ ਇਲਾਜ ਕਰਨ ਲਈ ਤਿਆਰ ਨਹੀਂ ਸੀ। ਮੇਰੀ ਪਤਨੀ ਦਾ ਕਲੀਨਿਕ ਕਾਫ਼ੀ ਚੱਲ ਰਿਹਾ ਸੀ ਅਤੇ ਹੁਣ ਸਾਡੇ ਕੋਲ ਕਾਫ਼ੀ ਪੈਸਾ ਆ ਗਿਆ ਸੀ। ਪਰ ਕਦੇ-ਕਦੇ ਪੂਰੀ ਰਾਤ ਮੈਂ ਇਹੀ ਸੋਚਦਾ ਰਹਿੰਦਾ ਕਿ ਮੇਰੀ ਪਤਨੀ ਇਹਨਾਂ ਔਰਤਾਂ ਦਾ ਇਲਾਜ ਕਿਵੇਂ ਕਰਦੀ ਹੈ। ਅਤੇ ਮੈਂ ਪੂਰੀ ਰਾਤ ਨਾ ਸੌਂਦਾ। ਇੱਕ ਦਿਨ ਇੱਕ ਬੁੱਢਾ ਜੋੜਾ ਆਇਆ। ਮੈਂ ਉਸ ਨੂੰ ਹੇਠਾਂ ਸੋਫੇ 'ਤੇ ਬੈਠਣ ਲਈ ਆਖਿਆ।
ਮੈਂ ਆਦਮੀ ਨੂੰ ਥੱਲੇ ਸੋਫੇ 'ਤੇ ਬੈਠਣ ਲਈ ਆਖਿਆ ਅਤੇ ਉਸ ਦੀ ਪਤਨੀ ਨੂੰ ਉੱਪਰ ਭੇਜ ਦਿੱਤਾ। ਕੁਝ ਦੇਰ ਬਾਅਦ ਉਹੀ ਦੋ ਔਰਤਾਂ ਬੁਰਕਾ ਪਹਿਨੇ ਹੋਏ ਆਈ ਅਤੇ ਮੈਂ ਉਹਨਾਂ ਨੂੰ ਉੱਪਰ ਜਾਣ ਦਿੱਤਾ। ਇਹਨਾਂ ਦੋ ਔਰਤਾਂ ਨੂੰ ਕੀ ਪਰੇਸ਼ਾਨੀ ਸੀ ਜੋ ਮੇਰੀ ਪਤਨੀ ਦੂਰ ਨਹੀਂ ਕਰ ਪਾ ਰਹੀ ਸੀ, ਕਿਉਂਕਿ ਉਹ ਦੋਨੋਂ ਰੋਜ਼ ਕਲੀਨਿਕ 'ਤੇ ਆਉਂਦੀਆਂ ਸਨ। ਤਿੰਨ ਤੋਂ ਚਾਰ ਘੰਟੇ ਬਾਅਦ ਉਹ ਔਰਤ ਹੇਠਾਂ ਆਈ ਅਤੇ ਉਸ ਦੇ ਪਿੱਛੇ ਹੀ ਉਹ ਦੋ ਔਰਤਾਂ ਵੀ ਹੇਠਾਂ ਆ ਗਈਆਂ। ਉਹ ਔਰਤਾਂ ਜਲਦੀ ਨਾਲ ਉੱਥੋਂ ਨਿਕਲਣ ਦੀ ਤਿਆਰੀ ਵਿੱਚ ਸੀ। ਜਦੋਂ ਮੇਰੀ ਨਜ਼ਰ ਉਹਨਾਂ ਦੋਹਾਂ ਵਿੱਚੋਂ ਇੱਕ ਔਰਤ ਦੇ ਪੈਰਾਂ 'ਤੇ ਪਈ ਤਾਂ ਮੈਨੂੰ ਥੋੜ੍ਹਾ ਸ਼ੱਕ ਹੋਇਆ, ਕਿਉਂਕਿ ਉਸਨੇ ਆਦਮੀ ਦੀ ਚੱਪਲ ਪਾਈ ਹੋਈ ਸੀ। ਤੁਸੀਂ ਦੋਵੇਂ ਇੱਥੇ ਕਈ ਦਿਨਾਂ ਤੋਂ ਆ ਰਹੇ ਹੋ, ਤੁਹਾਡੀ ਜੋ ਵੀ ਪਰੇਸ਼ਾਨੀ ਹੈ ਉਹ ਦੂਰ ਹੋਈ ਹੈ ਜਾਂ ਹਜੇ ਨਹੀਂ? ਉਹਨਾਂ ਵਿੱਚੋਂ ਇੱਕ ਔਰਤ ਬੋਲੀ, ਅਸੀਂ ਇੱਥੇ ਔਰਤਾਂ ਦਾ ਇਲਾਜ ਕਰਨ ਲਈ ਆਉਂਦੀਆਂ ਹਾਂ। ਹੁਣ ਮੇਰੇ ਸਮਝ ਵਿੱਚ ਆਇਆ ਕਿ ਉਹਨਾਂ ਔਰਤਾਂ ਦਾ ਇਲਾਜ ਇਹ ਦੋਵੇਂ ਔਰਤਾਂ ਕਰਦੀਆਂ ਹਨ ਅਤੇ ਨਾਮ ਮੇਰੀ ਪਤਨੀ ਦਾ ਆ ਜਾਂਦਾ ਹੈ, ਪਰ ਮੈਨੂੰ ਇਸ ਨਾਲ ਕੀ ਲੈਣਾ ਦੇਣਾ ਸੀ। ਉਦੋਂ ਨੂੰ ਮੇਰੀ ਭੈਣ ਸੀਮਾ ਦਾ ਫੋਨ ਆਉਂਦਾ ਹੈ ਅਤੇ ਉਹ ਰੋਂਦੀ ਰੋਂਦੀ ਕਹਿੰਦੀ ਹੈ, ਵੀਰੇ ਕੁਝ ਵੀ ਕਰੋ ਪਰ ਭਾਬੀ ਨੂੰ ਸਮਝਾਓ ਕਿ ਉਹ ਮੇਰਾ ਇਲਾਜ ਕਰੇ, ਨਹੀਂ ਤਾਂ ਮੇਰਾ ਪਤੀ ਮੈਨੂੰ ਤਲਾਕ ਦੇ ਦੇਵੇਗਾ। ਮੈਂ ਉਸ ਨੂੰ ਬਹੁਤ ਸਮਝਾਉਣ ਤੋਂ ਬਾਅਦ ਫੋਨ ਰੱਖ ਦਿੱਤਾ ਅਤੇ ਸਾਰੀਆਂ ਔਰਤਾਂ ਦੇ ਉੱਥੋਂ ਚਲੇ ਜਾਣ ਤੋਂ ਬਾਅਦ ਮੈਂ ਉੱਪਰ ਛੱਤ 'ਤੇ ਗਿਆ। ਮੈਂ ਜਿਵੇਂ ਹੀ ਕਲੀਨਿਕ ਦਾ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਗਿਆ, ਮੇਰੀ ਪਤਨੀ ਜ਼ੋਰ ਨਾਲ ਚੀਕੀ ਅਤੇ ਮੈਨੂੰ ਬਾਹਰ ਕੱਢ ਦਿੱਤਾ। ਮੈਨੂੰ ਥੋੜ੍ਹਾ ਅਜੀਬ ਲੱਗਿਆ ਅਤੇ ਗੁੱਸਾ ਵੀ ਆਇਆ। ਫਿਰ ਵੀ ਇਹਨਾਂ ਗੱਲਾਂ ਨੂੰ ਅਣਦੇਖਾ ਕਰਕੇ ਮੈਂ ਸੀਮਾ ਦੇ ਬਾਰੇ ਵਿੱਚ ਉਸ ਨਾਲ ਗੱਲ ਕੀਤੀ। ਫਿਰ ਉਹ ਬੋਲੀ, ਮੈਂ ਤੁਹਾਡੀ ਭੈਣ ਦਾ ਇਲਾਜ ਨਹੀਂ ਕਰ ਸਕਦੀ, ਉਸ ਨੂੰ ਕਹੋ ਕਿ ਉਹ ਕਿਸੇ ਚੰਗੇ ਹਸਪਤਾਲ ਵਿੱਚ ਆਪਣਾ ਇਲਾਜ ਕਰਵਾਵੇ। ਪਰ ਆਖਿਰ ਗੱਲ ਕੀ ਹੈ, ਕਿਉਂ ਤੂੰ ਅਜਿਹਾ ਕਰ ਰਹੀ ਹੈ? ਉਹ ਬਿਨਾਂ ਕੁਝ ਬੋਲੇ ਹੱਸ ਕੇ ਉੱਥੋਂ ਚਲੀ ਗਈ। ਇਸ ਮਾਮਲੇ ਨੂੰ ਲੈ ਕੇ ਸਾਡੇ ਦੋਨਾਂ ਵਿੱਚ ਕਈ ਦਿਨਾਂ ਤੋਂ ਗੱਲਬਾਤ ਬੰਦ ਸੀ, ਪਰ ਉਸ ਨੂੰ ਕੋਈ ਫਰਕ ਨਾ ਪਿਆ। ਆਖਿਰ ਉਹ ਪੈਸੇ ਜੋ ਕਮਾਉਣ ਲੱਗੀ ਸੀ। ਉਸ ਦੀ ਨਜ਼ਰ ਵਿੱਚ ਮੇਰੀ ਕੋਈ ਕੀਮਤ ਨਹੀਂ ਸੀ। ਕੁਝ ਦਿਨਾਂ ਬਾਅਦ ਸੀਮਾ ਰੋਂਦੇ-ਰੋਂਦੇ ਘਰ ਆਈ ਅਤੇ ਕਹਿਣ ਲੱਗੀ, ਵੀਰੇ ਕੁਝ ਵੀ ਕਰੋ ਪਰ ਭਾਬੀ ਨੂੰ ਕਹੋ ਕਿ ਉਹ ਮੇਰਾ ਇਲਾਜ ਕਰੇ, ਕਿਉਂਕਿ ਅੱਜ ਮੇਰੇ ਪਤੀ ਨੇ ਮੈਨੂੰ ਬਾਂਝ ਕਹਿ ਕੇ ਘਰੋਂ ਕੱਢ ਦਿੱਤਾ ਅਤੇ ਬਹੁਤ ਜਲਦੀ ਉਹ ਮੈਨੂੰ ਤਲਾਕ ਦੇਣ ਵਾਲਾ ਹੈ। ਇਹ ਸਭ ਗੱਲਾਂ ਉਸ ਦੀ ਪਤਨੀ ਸੁਣ ਰਹੀ ਸੀ, ਪਰ ਉਸ 'ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਹੋਇਆ। ਮੈਂ ਆਪਣੀ ਪਤਨੀ ਦੇ ਸਾਹਮਣੇ ਹੱਥ ਜੋੜੇ ਅਤੇ ਕਿਹਾ, ਸੀਮਾ ਨੇ ਵਿਆਹ ਤੋਂ ਪਹਿਲਾਂ ਜੋ ਤੇਰੇ ਨਾਲ ਸਲੂਕ ਕੀਤਾ, ਉਸ ਦੇ ਲਈ ਤੇਰੇ ਤੋਂ ਮੈਂ ਮਾਫ਼ੀ ਮੰਗਦਾ ਹਾਂ। ਉਸ ਦਾ ਇਲਾਜ ਕਰ, ਨਹੀਂ ਤਾਂ ਉਸ ਦਾ ਪਤੀ ਉਸ ਨੂੰ ਤਲਾਕ ਦੇ ਦੇਵੇਗਾ। ਮੇਰੀ ਪਤਨੀ ਨੇ ਮੈਨੂੰ ਕਿਹਾ, ਹਾਂ ਤਾਂ ਕੋਈ ਗੱਲ ਨਹੀਂ, ਆਪਾਂ ਸੀਮਾ ਦਾ ਦੂਜਾ ਵਿਆਹ ਕਰ ਦੇਵਾਂਗੇ, ਪਰ ਮੈਂ ਉਸ ਦਾ ਇਲਾਜ ਨਹੀਂ ਕਰ ਸਕਦੀ। ਮੈਂ ਹੈਰਾਨੀ ਨਾਲ ਉਸ ਤਰਫ ਦੇਖਦਾ ਜਾ ਰਿਹਾ ਸੀ। ਤੂੰ ਸੀਮਾ ਦਾ ਇਲਾਜ ਕਿਉਂ ਨਹੀਂ ਕਰ ਸਕਦੀ? ਤਾਂ ਉਸ ਦੀ ਪਤਨੀ ਨੇ ਕਿਹਾ, ਇਹ ਮੇਰੀ ਕਸਮ ਹੈ ਕਿ ਘਰ ਦੀਆਂ ਔਰਤਾਂ ਦਾ ਇਲਾਜ ਨਹੀਂ ਕਰ ਸਕਦੀ।
ਅਤੇ ਉਹ ਫਿਰ ਉੱਪਰ ਕਲੀਨਿਕ ਵਿੱਚ ਚਲੀ ਗਈ। ਕੁਝ ਦਿਨਾਂ ਬਾਅਦ ਸੀਮਾ ਦਾ ਤਲਾਕ ਹੋਇਆ ਅਤੇ ਉਹ ਸਾਡੇ ਕੋਲ ਆ ਗਈ। ਮੈਨੂੰ ਆਪਣੀ ਪਤਨੀ ਉੱਪਰ ਬਹੁਤ ਗੁੱਸਾ ਆ ਰਿਹਾ ਸੀ ਅਤੇ ਮੈਂ ਇਹ ਵੀ ਪਤਾ ਕਰਨਾ ਸੀ ਕਿ ਉਸ ਨੇ ਸੀਮਾ ਦਾ ਇਲਾਜ ਕਿਉਂ ਨਹੀਂ ਕੀਤਾ। ਹੁਣ ਤਾਂ ਸੀਮਾ ਵੀ ਆਪਣੀ ਭਾਬੀ ਨੂੰ ਨਫ਼ਰਤ ਕਰਨ ਲੱਗੀ ਕਿ ਉਸਨੇ ਮੇਰਾ ਇਲਾਜ ਕਿਉਂ ਨਹੀਂ ਕੀਤਾ ਅਤੇ ਉਹ ਉਸ ਉੱਪਰ ਨਜ਼ਰ ਵੀ ਰੱਖਦੀ ਅਤੇ ਮੈਂ ਕਿਹਾ ਕਿ ਇਹ ਗੱਲ ਮੇਰੀ ਵੀ ਸਮਝ ਵਿੱਚ ਨਹੀਂ ਆ ਰਹੀ, ਪਰ ਮੈਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਸੀ। ਤਾਂ ਸੀਮਾ ਨੇ ਕਿਹਾ, ਨਹੀਂ ਵੀਰੇ, ਕੋਈ ਤਾਂ ਗੱਲ ਹੈ, ਉਸਨੇ ਮੇਰਾ ਇਲਾਜ ਨਹੀਂ ਕੀਤਾ, ਮਤਲਬ ਦਾਲ ਵਿੱਚ ਕੁਝ ਕਾਲਾ ਹੈ। ਉਹ ਲੋਕਾਂ ਦਾ ਇਲਾਜ ਨਹੀਂ ਕਰ ਰਹੀ ਬਲਕਿ ਤੁਹਾਨੂੰ ਧੋਖਾ ਦੇ ਰਹੀ ਹੈ। ਪਰ ਤੁਹਾਡੀਆਂ ਅੱਖਾਂ 'ਤੇ ਤਾਂ ਪੱਟੀ ਬੰਨ੍ਹੀ ਹੋਈ ਹੈ। ਕੱਲ੍ਹ ਤੁਸੀਂ ਉਹ ਬੁਰਕਾ ਪਹਿਨੀ ਹੋਈ ਔਰਤ ਨੂੰ ਦੇਖਿਆ, ਉਹ ਔਰਤ ਨਹੀਂ ਆਦਮੀ ਹੈ। ਜਦੋਂ ਵੀ ਕੋਈ ਔਰਤ ਇਲਾਜ ਕਰਵਾਉਣ ਲਈ ਆਉਂਦੀ ਹੈ ਤਾਂ ਤੁਸੀਂ ਕਾਊਂਟਰ 'ਤੇ ਉਸ ਦਾ ਬਲੱਡ ਸੈਂਪਲ ਲੈਂਦੇ ਹੋ। ਉਦੋਂ ਹੀ ਉਹ ਦੋਵੇਂ ਔਰਤਾਂ ਵੀ ਆਉਂਦੀਆਂ ਹਨ। ਉਹ ਦੋਨੋਂ ਆਦਮੀ ਹਨ। ਜ਼ਰੂਰ ਤੁਹਾਡੀ ਪਤਨੀ ਕੋਈ ਵੱਡਾ ਖੇਡ ਖੇਡ ਰਹੀ ਹੈ। ਸੀਮਾ ਨੇ ਜੋ ਕੁਝ ਮੈਨੂੰ ਦੱਸਿਆ ਉਸ ਤੋਂ ਬਾਅਦ ਮੇਰੇ ਮਨ ਵਿੱਚ ਵੀ ਸ਼ੱਕ ਆਇਆ ਸੀ। ਮੈਂ ਸੀਮਾ ਨੂੰ ਕਿਹਾ ਕਿ ਆਪਾਂ ਦੋਨੋਂ ਕੱਲ੍ਹ ਬੁਰਕਾ ਪਹਿਨ ਕੇ ਕਲੀਨਿਕ ਵਿੱਚ ਜਾਵਾਂਗੇ। ਦੂਸਰੇ ਦਿਨ ਇੱਕ ਔਰਤ ਬੁਰਕਾ ਪਹਿਨੇ ਹੋਏ ਆਈ। ਮੈਂ ਉਸ ਨੂੰ ਉੱਪਰ ਜਾਣ ਲਈ ਕਿਹਾ ਅਤੇ ਉਸਦੇ ਪਤੀ ਨੂੰ ਥੱਲੇ ਹੀ ਸੋਫੇ 'ਤੇ ਬੈਠਣ ਲਈ ਆਖਿਆ। ਓਨੇ ਵਿੱਚ ਹੀ ਮੈਂ ਸੀਮਾ ਨੂੰ ਫੋਨ ਕਰਕੇ ਬੁਲਾ ਲਿਆ ਅਤੇ ਅਸੀਂ ਦੋਨੋਂ ਬੁਰਕਾ ਪਾ ਕੇ ਉੱਪਰ ਪਹੁੰਚ ਗਏ। ਮੇਰੀ ਪਤਨੀ ਦਾ ਕਲੀਨਿਕ ਬਹੁਤ ਵੱਡਾ ਤੇ ਬਹੁਤ ਸੁੰਦਰ ਸੀ। ਇਲਾਜ ਦੇ ਲਈ ਆਈਆਂ ਹੋਈਆਂ ਔਰਤਾਂ ਸ਼ਾਂਤ ਬੈਠੀਆਂ ਹੋਈਆਂ ਸਨ। ਅਸੀਂ ਦੋਨੋਂ ਅੰਦਰ ਗਏ ਤਾਂ ਮੇਰੀ ਪਤਨੀ ਨੂੰ ਲੱਗਿਆ ਕਿ ਅਸੀਂ ਦੋਨੋਂ ਉਹੀ ਔਰਤਾਂ ਹਾਂ ਜੋ ਔਰਤਾਂ ਇਲਾਜ ਕਰਨ ਲਈ ਆਉਂਦੀਆਂ ਹਨ। ਮੇਰੀ ਪਤਨੀ ਨੇ ਕਿਹਾ, ਚੰਗਾ ਹੋਇਆ ਤੁਸੀਂ ਦੋਵੇਂ ਜਲਦੀ ਆ ਗਏ। ਇਹ ਫਾਈਲ ਲਓ ਅਤੇ ਇਸ 'ਤੇ ਨਾਮ ਲਿਖੋ। ਇਸ ਦਾ ਬਲੱਡ ਗਰੁੱਪ ਬੀ ਪੋਜ਼ੀਟਿਵ ਹੈ ਅਤੇ ਇਸ ਨੂੰ ਵੀ ਬੀ ਪੋਜ਼ੀਟਿਵ ਵਾਲਾ ਹੀ ਬੱਚਾ ਦਿਓ। ਇਹ ਸੁਣ ਕੇ ਅਸੀਂ ਦੋਵਾਂ ਨੇ ਆਪਣੇ ਚਿਹਰਿਆਂ ਤੋਂ ਇਕੱਠੇ ਬੁਰਕੇ ਨੂੰ ਉਤਾਰ ਦਿੱਤਾ। ਸਾਨੂੰ ਦੋਹਾਂ ਨੂੰ ਦੇਖ ਕੇ ਮੇਰੀ ਪਤਨੀ ਥੋੜ੍ਹਾ ਡਰ ਜਿਹੀ ਗਈ। ਮੈਂ ਕਿਹਾ, ਹੁਣ ਤਾਂ ਤੈਨੂੰ ਦੱਸਣਾ ਹੀ ਪਵੇਗਾ ਕਿ ਆਖਿਰ ਤੂੰ ਕਿਵੇਂ ਇਲਾਜ ਕਰਦੀ ਹੈਂ। ਤਾਂ ਮੇਰੀ ਪਤਨੀ ਨੇ ਕਿਹਾ, ਤੁਸੀਂ ਤਾਂ ਬੇਰੁਜ਼ਗਾਰ ਸੀ, ਗਰੀਬੀ ਨਾਲ ਸਾਡਾ ਬੁਰਾ ਹਾਲ ਸੀ, ਇਸ ਗੱਲ ਦਾ ਤੁਹਾਨੂੰ ਤਾਂ ਪਤਾ ਹੀ ਹੈ। ਜਦੋਂ ਮੇਰੀ ਇੱਕ ਸਹੇਲੀ ਨੇ ਮੈਨੂੰ ਇਹੋ ਜਿਹੀ ਔਰਤਾਂ ਦਾ ਇਲਾਜ ਕਰਨ ਲਈ ਕਿਹਾ। ਮੇਰੀ ਸਹੇਲੀ ਇੱਕ ਐਨ ਜੀ ਓ ਚਲਾਉਂਦੀ ਸੀ, ਜਿੱਥੇ ਉਹਨਾਂ ਅਨਾਥ ਬੱਚਿਆਂ ਨੂੰ ਸੰਭਾਲਿਆ ਜਾਂਦਾ ਸੀ, ਜਿਨ੍ਹਾਂ ਨੂੰ ਉਹਨਾਂ ਦੇ ਮਾਂ-ਬਾਪ ਇੱਕ ਕੂੜੇ ਦੇ ਢੇਰ ਵਿੱਚ ਸੁੱਟ ਕੇ ਚਲੇ ਜਾਂਦੇ ਸੀ ਜਾਂ ਫਿਰ ਅਣਵਿਆਹੀਆਂ ਕੁੜੀਆਂ ਵੀ ਆਪਣੇ ਬੱਚਿਆਂ ਨੂੰ ਉਹਨਾਂ ਦੇ ਐਨ ਜੀ ਓ ਵਿੱਚ ਦੇ ਜਾਇਆ ਕਰਦੀ ਸੀ। ਉਹ ਉਹਨਾਂ ਬੱਚਿਆਂ ਦੀ ਦੇਖਭਾਲ ਕਰਦੀ ਸੀ। ਉਸੇ ਨੇ ਮੈਨੂੰ ਦੱਸਿਆ ਕਿ ਆਪਣੇ ਸਮਾਜ ਵਿੱਚ ਜਦੋਂ ਕਿਸੇ ਔਰਤ ਦੇ ਬੱਚਾ ਨਹੀਂ ਹੁੰਦਾ, ਜਾਂ ਤਾਂ ਦੂਜਾ ਵਿਆਹ ਕਰਨ ਨੂੰ ਜ਼ੋਰ ਦਿੱਤਾ ਜਾਂਦਾ ਹੈ ਜਾਂ ਫਿਰ ਬੱਚਾ ਗੋਦ ਲੈਣ, ਪਰ ਇਸ ਤਰ੍ਹਾਂ ਕਿੰਨੇ ਲੋਕਾਂ ਦਾ ਘਰ ਬਰਬਾਦ ਹੋ ਜਾਂਦਾ ਹੈ। ਮੇਰੀ ਸਹੇਲੀ ਨੇ ਮੈਨੂੰ ਆਪਣੇ ਦੋ ਨੌਕਰ ਦਿੱਤੇ ਸੀ। ਜਦੋਂ ਕੋਈ ਔਰਤ ਇਲਾਜ ਕਰਵਾਉਣ ਲਈ ਆਉਂਦੀ ਤਾਂ ਮੈਂ ਉਸਨੂੰ ਸਾਫ਼-ਸਾਫ਼ ਦੱਸ ਦਿੰਦੀ ਕਿ ਇੱਥੇ ਕੋਈ ਇਲਾਜ ਨਹੀਂ ਕੀਤਾ ਜਾਂਦਾ, ਮੈਂ ਕੋਈ ਇਲਾਜ ਨਹੀਂ ਕਰਦੀ, ਪਰ ਤੁਹਾਨੂੰ ਬੱਚਾ ਜ਼ਰੂਰ ਮਿਲੇਗਾ।
ਮੈਂ ਉਸ ਔਰਤ ਦਾ ਅਤੇ ਉਸ ਦੇ ਪਤੀ ਦਾ ਬਲੱਡ ਗਰੁੱਪ ਲੈਂਦੀ ਅਤੇ ਨੌ ਮਹੀਨੇ ਬਾਅਦ ਉਸੇ ਬਲੱਡ ਗਰੁੱਪ ਦਾ ਬੱਚਾ ਉਹਨਾਂ ਨੂੰ ਦੇ ਦਿੰਦੀ। ਮੈਂ ਸੀਮਾ ਦਾ ਇਲਾਜ ਇਸ ਲਈ ਨਹੀਂ ਕਰ ਰਹੀ ਸੀ ਕਿ ਕਿਤੇ ਉਸ ਨੂੰ ਇਹ ਸਭ ਪਤਾ ਨਾ ਲੱਗ ਜਾਵੇ। ਭਾਬੀ, ਜੇਕਰ ਤੁਸੀਂ ਮੇਰਾ ਇਲਾਜ ਕੀਤਾ ਹੁੰਦਾ ਤਾਂ ਅੱਜ ਮੈਂ ਇੱਥੇ ਨਾ ਹੁੰਦੀ। ਖੈਰ, ਹੁਣ ਇਸ ਕੰਮ ਵਿੱਚ ਮੈਂ ਤੁਹਾਡਾ ਸਾਥ ਦੇਵਾਂਗੀ, ਕਿਉਂਕਿ ਇਹ ਕੰਮ ਸਮਾਜ ਦੇ ਲਈ ਵੀ ਚੰਗਾ ਹੈ ਅਤੇ ਇਸ ਤਰ੍ਹਾਂ ਜੋ ਬੱਚੇ ਅਨਾਥ ਹਨ ਉਹਨਾਂ ਨੂੰ ਵੀ ਮਾਤਾ-ਪਿਤਾ ਮਿਲ ਜਾਂਦੇ ਹਨ ਅਤੇ ਜਿਨ੍ਹਾਂ ਦੇ ਬੱਚੇ ਨਹੀਂ ਹਨ ਉਹਨਾਂ ਦੀ ਵੀ ਗੋਦ ਭਰ ਜਾਂਦੀ ਹੈ ਅਤੇ ਇਸ ਤਰ੍ਹਾਂ ਕਈ ਔਰਤਾਂ ਦਾ ਘਰ ਤਬਾਹ ਹੋਣ ਤੋਂ ਬਚ ਜਾਂਦਾ ਹੈ। ਸੀਮਾ ਅਤੇ ਮੇਰੀ ਪਤਨੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਮੈਨੂੰ ਆਪਣੀ ਪਤਨੀ ਰੂਬੀ 'ਤੇ ਮਾਣ ਮਹਿਸੂਸ ਹੋਣ ਲੱਗਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਸਾਡੇ ਚੈਨਲ ਤੇ ਹੋਰ ਵੀ ਵਧੀਆ ਵਧੀਆ ਕਹਾਣੀਆਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।